ਬਦਲ ਲਿਆਂਦਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਜੇ ਤਾਂ ਤੁਹਾਡੇ ਵਿੱਚ ਸੁਣਨ ਦਾ ਮਾਦਾ ਹੈਗਾ ਤੇ ਵੀਡੀਓ ਨੂੰ ਸ਼ੇਅਰ ਕਰਨ ਦਾ ਮਾਦਾ ਹੈਗਾ, ਤੇ ਫਿਰ ਇਹ ਵੀਡੀਓ ਦੀ ਕੱਲੀ ਕੱਲੀ ਗੱਲ ਜਿਹੜੀ ਆ ਸੁਣਿਓ ਤੇ ਇਹਨੂੰ ਅੱਗੇ ਸ਼ੇਅਰ ਕਰਿਓ ਕਿ ਜਿਹੜੀ ਤੁਸੀਂ ਅੱਡੀਆਂ ਚੁੱਕ ਚੁੱਕ ਕੇ ਪੂਰਾ ਜ਼ੋਰ ਲਾ ਕੇ ਸਰਕਾਰ ਬਣਾਈ ਸੀ, ਜਿਹੜਾ ਬਹੁਜਨ ਸਮਾਜ, ਜਿਹੜਾ ਪਚਾਸੀ ਪਰਸੈਂਟ ਗਰੀਬ ਸਮਾਜ ਹੈ, ਉਹਨਾਂ ਵਾਸਤੇ ਸਰਕਾਰ ਨੇ ਕੀਤਾ ਕੀ? ਇਹ ਕਿਉਂ ਸਰਕਾਰ ਜਿਹੜੀ ਆਪਣੇ ਵਾਅਦਿਆਂ ਤੋਂ ਮੁੱਕਰ ਗਈ? ਸੁਣੋ ਵੀਡੀਓ ਤੇ ਕਰੋ ਅੱਗੇ ਸ਼ੇਅਰ।
ਦੀਆਂ, ਲਾਅ ਅਫਸਰਾਂ ਦੀਆਂ ਭਰਤੀਆਂ ਦੇ ਅੰਦਰ ਰਿਜ਼ਰਵੇਸ਼ਨ ਦੇ ਰਹੇ ਵੀ ਐਨ ਏ ਏ ਜੀ, ਐਨ ਏ ਡਿਪਟੀ ਏਜੀ, ਐਨ ਏ ਸੀਨੀਅਰ ਏਜੀ। ਵੀ ਅਸੀਂ ਅਖਬਾਰ 'ਚ ਐਡਵਰਟਾਈਜ਼ਮੈਂਟ ਕਰਤੀ, ਮੈਂ ਪਿਛਲੇ ਸਾਲ ਦੀ ਅਖਬਾਰ ਚੱਕ ਕੇ ਖੜਾ ਹੋਇਆ ਵੀ ਸਪੀਕਰ ਸਾਹਿਬ, ਮੰਤਰੀ ਸਾਹਿਬ ਜਿਹੜੀ ਗੱਲ ਕਹਿ ਰਹੇ, ਪਿਛਲੇ ਸਾਲ ਵੀ ਇਹਨਾਂ ਨੇ ਐਡਵਰਟਾਈਜ਼ਮੈਂਟ ਕੀਤੀ, ਇੱਕ ਸਾਲ ਹੋ ਗਿਆ ਵੀ ਜਿਹੜੇ ਤੁਹਾਡੇ ਏਜੀ ਰਾਤ ਨੂੰ ਅਸਤੀਫਾ ਦੇ ਜਾਂਦੇ ਸੀ, ਜੇ ਸਾਡੇ ਨਲਾਇਕ ਰੱਖੇ ਹੁੰਦੇ ਤਾਂ ਉਹ ਸਰਕਾਰ ਦੀ ਲੜਾਈ ਲੜਦੇ, ਪਰ ਅੱਜ ਤੱਕ ਨਹੀਂ ਰੱਖ ਹੋਏ। ਉਹ ਫਿਰ ਇੱਕ ਕੋਰਟ ਦਾ ਆਰਡਰ ਚੱਕ ਕੇ ਖੜੇ ਹੋਏ ਵੀ ਅਸੀਂ ਇਸ ਕਰਕੇ ਨਹੀਂ ਰੱਖ ਸਕੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਅੰਦਰ ਕੇਸ ਚੱਲਦਾ ਸੀਗਾ, ਵੀ ਇਸ ਕਰਕੇ ਡਿਲੇ ਹੋ ਗਿਆ। ਮੈਂ ਕੋਰਟ ਦੀ ਕਾਪੀ ਚੱਕ ਕੇ ਖੜਾ ਹੋਇਆ, ਮੈਂ ਸਾਰੀ ਲਾਈਨ ਪੜ੍ਹ ਕੇ ਸੁਣਾਈ ਹਾਈ ਕੋਰਟ ਦੀ ਜੱਜਮੈਂਟ ਦੀ ਵੀ ਸਪੀਕਰ ਸਾਹਿਬ, ਇਹਦੇ ਵਿੱਚ ਹਾਈ ਕੋਰਟ ਨੇ ਲਿਖਿਆ ਕਿ ਸਰਕਾਰ ਦੀ ਇੱਛਾ ਹੋਵੇ ਤਾਂ ਰੱਖ ਸਕਦੀ ਆ, ਜੇ ਇੱਛਾ ਨਾ ਹੋਵੇ ਤਾਂ ਨਹੀਂ ਰੱਖ ਸਕਦੀ। ਵੀ ਇਹਨਾਂ ਦੀ ਇੱਛਾ ਨਹੀਂ ਸੀ, ਵੀ ਹੁਣ ਸਾਨੂੰ ਕਿੱਦਾਂ ਪਤਾ ਲੱਗੂ ਵੀ ਇਹਨਾਂ ਦੀ ਇੱਛਾ ਠੀਕ ਹੈ? ਤਾਂ ਉਹ ਇੰਸ਼ੋਰੈਂਸ ਦਿੱਤੀ, ਇੰਸ਼ੋਰੈਂਸ ਕਮੇਟੀ ਆ ਪੰਜਾਬ ਵਿਧਾਨ ਸਭਾ ਦੇ ਅੰਦਰ, ਜੇ ਕੋਈ ਮਿਨਿਸਟਰ ਜਾਂ ਮੁੱਖ ਮੰਤਰੀ ਉੱਥੇ ਆਸ਼ਵਾਸਨ ਦੇ ਦੇਵੇ ਵੀ ਅਸੀਂ ਇਹ ਕੰਮ ਕਰਾਂਗੇ, ਜੋ ਨਾ ਕਰੇ ਤੁਸੀਂ ਇੰਸ਼ੋਰੈਂਸ ਕਮੇਟੀ ਲਿਜਾ ਸਕਦੇ ਆ। ਤਾਂ ਪੰਜਾਬ ਦੇ ਅੰਦਰ ਪਹਿਲੀ ਵਾਰ, ਦੇਸ਼ ਦਾ ਇੱਕ ਪੰਜਾਬ ਸੂਬਾ ਪਹਿਲਾ ਜਿੱਥੇ ਲਾਅ ਅਫਸਰਾਂ ਦੇ ਅੰਦਰ ਰਿਜ਼ਰਵੇਸ਼ਨ ਮਿਲੀ, ਇਕੱਲੇ ਬੰਦੇ ਦੀ ਲੜਾਈ, ਇਕੱਲੇ ਦੇ ਮਤੇ ਤੇ। ਮੇਰੀਆਂ ਜਿਹੜੇ ਮੇਰੇ ਪੇਜ ਆ ਉਹਨਾਂ ਤੇ ਸਾਰੇ ਇਹ ਪਏ ਹੋ। ਮੈਂ ਜੇ ਤੁਸੀਂ ਇਕੱਲੇ ਆਪਣੇ ਕੌਮ ਦੀ, ਸਮਾਜ ਦੀ ਲੜਾਈ ਉਸ ਸਦਨ ਦੇ ਅੰਦਰ ਲੜਦੇ ਆ ਤਾਂ ਅਸੀਂ ਬਹੁਤ ਕੁਝ ਮਨਵਾ ਸਕਦੇ ਹਾਂ। ਮੈਂ ਵਕੀਲਾਂ ਨੂੰ ਪੁੱਛਦਾ ਹੁੰਦਾ ਸੀ, ਹਾਈ ਕੋਰਟ ਦੇ ਵਕੀਲ ਮੇਰੇ ਕੋਲ ਆਉਂਦੇ ਸੀ ਜਦੋਂ ਰਿਜ਼ਰਵੇਸ਼ਨ ਲੈਣੀ ਸੀ, ਸੌ ਸੌ ਵਕੀਲ ਵੀ ਆਉਂਦਾ ਸੀ ਹਾਈ ਕੋਰਟ। ਮੈਂ ਕਿਹਾ ਕਿਉਂ ਨਹੀਂ ਦੇ ਰਹੇ, ਇਹਨਾਂ ਨੂੰ ਕਾਰਨ ਕੀ ਆ? ਉਹ ਕਹਿੰਦੇ ਇਹਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਅੰਦਰ ਵੀਹ ਜੱਜ ਐਲੀਵੇਟ ਹੋਣੇ, ਵੀ ਉਹ ਨਹੀਂ ਚਾਹੁੰਦੇ ਅਸੀਂ ਨਿਆਂ ਪਾਲਿਕਾ ਦੇ ਅੰਦਰ ਆਈਏ, ਇਸ ਕਰਕੇ ਰੋਕਾਂ ਲਗਾ ਰਹੇ ਆ। ਅੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਅੰਦਰ ਅਠਵੰਜਾ ਲਾਅ ਆਫੀਸਰ ਪਿਛਲੇ ਦੋ ਸਾਲ ਚ ਲੱਗੇ, ਇਕੱਲੇ ਬਹੁਜਨ ਸਮਾਜ ਪਾਰਟੀ ਦੇ ਇੱਕ ਐਮ ਐਲ ਏ ਦੇ ਚੱਕਰ ਨੂੰ। ਪੰਜਾਬ ਦੇ ਅੰਦਰ ਐਨ ਓ ਸੀ ਦਾ ਮਾਮਲਾ ਸੀਗਾ, ਮੈਂ ਪੰਜਾਬ ਦੀ ਅਸੈਂਬਲੀ ਚੱਕਿਆ ਕਿ ਪੰਜਾਬ ਦੇ ਲੋਕ ਜਦੋਂ ਕਚਹਿਰੀਆਂ ਦੇ ਅੰਦਰ ਜਾਂਦੇ ਆ, ਤਹਿਸੀਲਦਾਰ ਵਿਹਲੇ ਬੈਠੇ ਆ, ਟਾਈਪਿਸਟ ਵਿਹਲੇ ਬੈਠੇ ਆ, ਸਾਈਕਲ।